ਕੱਲ ਆਪਣੀ ਐਸਐਚਓ ਡਿਵੀਜ਼ਨ ਨੰਬਰ 7 ਐਸਐਚਓ ਸਾਹਿਬ ਨੂੰ ਭਵਿੰਦਰ ਸਿੰਘ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਜਿਸ ਤੇ ਉਹਨਾਂ ਨੇ ਆਪਣੇ ਏਸੀਪੀ ਸੁਮੇਸ਼ੂਰ ਨਾਲ ਡਿਸਕਸ ਕੀਤਾ ਉਹ ਇਨਫੋਰਮੇਸ਼ਨ ਦੇ ਮੁਤਾਬਕ ਇੱਕ ਲੇਡੀ ਜੋ ਬਿਹਾਰ ਦੀ ਰਹਿਣ ਵਾਲੀ ਤੇ ਲੋਕਲ ਇੱਥੇ ਕਿਰਾਏ ਤੇ ਰਹਿ ਰਹੀ ਸੀ ਉਹਦੇ ਕੋਲ ਦੋ ਬੰਦੇ ਆਏ ਜਿਹੜੇ ਕਿ ਯੂਪੀ ਨੂੰ ਬਲੋਂਗ ਕਰਦੇ ਸੀਗੇ ਮੁਹੰਮਦਨ ਸੀਗੇ ਉਹਨਾਂ ਨੇ ਉਹਨੂੰ ਆ ਕੇ ਕੁਛ ਨਾ ਕੁਛ ਲਾਲਚ ਵਸ ਡਰਾ ਤਮਕਾ ਕੇ ਤੇ ਉਦੋਂ ਉਹਦੀਆਂ ਜਿਹੜੇ ਜੁਐਲਰੀ ਸੀਗੀ ਟੋਪਸ ਲਾਕਟ ਔਰ ਨੱਕ ਦਾ ਜਿਹੜਾ ਪਿੰਨ ਸੀਗਾ ਉਹ ਉਹਦੇ ਕੋਲੋਂ ਲੈ ਗਏ ਤਾਂ ਉਸ ਤੋਂ ਬਾਅਦ ਜਦੋਂ ਇਨਫੋਰਮੇਸ਼ਨ ਮਿਲੀ ਤੇ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਪੁਲਿਸ ਪਾਰਟੀ ਨੇ ਉਹਨਾਂ ਨੂੰ ਕਾਬੂ ਕੀਤਾ ਕਾਬੂ ਕਰਨ ਤੋਂ ਬਾਅਦ ਜਦੋਂ ਸਾਰੀ ਗੱਲਬਾਤ ਸਾਹਮਣੇ ਆਈ ਉਹ ਹੈ ਸਾਰੇ ਉਠਾਗੀ ਸੀਗੇ ਨੌਸਰਬਾਜ ਜਿਹਨਾਂ ਨੂੰ ਕਹਿ ਦਿੰਦੇ ਆ ਉਹਦੇ ਬਾਅਦ ਉਹਨਾਂ ਨੂੰ ਕੁਛ ਗਿਸ਼ਤੇ ਸਾਰਾ ਉਹਨਾਂ ਤੋਂ ਸਮਾਨ ਜੋ ਡਰਾਉਣ ਲਈ ਉਹ ਤੁਹਾਡੇ ਸਾਹਮਣੇ ਡਿਸਪਲੇ ਕੀਤਾ ਤੇ ਉਹਦੇ ਮੁਤਾਬਕ ਪਰਿਵਾਰ ਨੂੰ ਡਰਾਵਾ ਦੇ ਕੇ ਲੇਡੀਜ਼ ਨੂੰ ਹਿਪੋਟਾਈਜ਼ ਕਰਕੇ ਜਾਂ ਕਿਸ ਤਰ੍ਹਾਂ ਕਰਕੇ ਆਪਣੀਆਂ ਗੱਲਾਂ ਚਲਾ ਕੇ ਉਹਨਾਂ ਤੋਂ ਪੈਸੇ ਔਰ ਜੁਲਰੀ ਥਗ ਲੈਂਦੇ ਸੀਗੇ ਤੋ ਉਹਨਾਂ ਦੇ ਦੋ ਬੰਦਿਆਂ ਨੂੰ ਕਾਬੂ ਕੀਤਾ ਤੇ ਕਾਬੂ ਕਰਨ ਤੋਂ ਬਾਅਦ ਜਦੋਂ ਉਹਨਾਂ ਦੀ ਇੰਟਰੋਗੇਸ਼ਨ ਕੀਤੀ ਤੇ ਉਹਨਾਂ ਦੀ ਇੰਟਰੋਗੇਸ਼ਨ ਦੇ ਦਰਮਿਆਨ ਉਹਨਾਂ ਨੇ ਜਿਹੜਾ ਸਮਾਨ ਸੀ ਉਹ ਅੱਗੇ ਇੱਕ ਸ਼ਾਪਕੀਪਰ ਨੂੰ ਵੇਚਿਆ ਸੀ ਤੇ ਉਹ ਸ਼ਾਪਕੀਪਰ ਨੂੰ ਵੀ ਇਸ ਕੇਸ ਦੇ ਵਿੱਚ ਨਾਮਿਨੇਟ ਕਰਕੇ ਤੇ ਰੈਸਟ ਕੀਤਾ ਗਿਆ ਤੇ ਜਿਸ ਬੰਦੀ ਐਜ ਇਸ ਯੂ ਉਹਨਾਂ ਦੀ ਪ੍ਰੈਸ ਕਾਨਫਰੰਸ ਕਰ ਰਹੇ ਆ ਤੇ ਇਹਨਾਂ ਨੂੰ ਅੱਗੇ ਫਰਦਰ ਕੋਰਟ 'ਚ ਪੇਸ਼ ਕਰਕੇ ਤੇ ਰਿਮਾਂਡ ਲੈ ਕੇ ਅਗਲੀ ਕੋਸ਼ਿਸ਼ ਕੀਤੀ ਜਾਊਗੀ ਸਰ ਕਿੰਨੇ ਬਹੁਤ ਸਾਥੀ ਸੀ ਨੇ ਇਹਨਾਂ ਬੰਦੀਆਂ ਦੇ ਹਾਂ ਜੋ ਮੋਡਲੀ ਇਨਫੋਰਮੇਸ਼ਨ ਦੇ ਮੁਤਾਬਕ ਪਤਾ ਚੱਲਿਆ ਵੀ ਇਹਨਾਂ ਨਾਲ ਹੋਰ ਵੀ ਕੁਝ ਬੰਦੇ ਸੀਗੇ ਜਿਹੜੇ ਕਿ ਉਥੇ ਸਟੇਸ਼ਨ ਦੇ ਲਾਗੇ ਹੋਟਲ ਦੇ ਵਿੱਚ ਰਹਿੰਦੇ ਸੀ ਲੇਕਿਨ ਉਹਨਾਂ ਬੰਦਿਆਂ ਬਾਰੇ ਅਜੇ ਤੱਕ ਪਤਾ ਨਹੀਂ ਚੱਲਿਆ ਬਾਕੀ ਇਹਨਾਂ ਤੋਂ ਇਨਟੈਰੋਗੇਸ਼ਨ ਕਰਕੇ ਉਹਨਾਂ ਬੰਦਿਆਂ ਨੂੰ ਵੀ ਟ੍ਰੇਸ ਕੀਤਾ ਜਾਊਗਾ ਕੋਈ ਨਾ ਕੋਈ ਰਿਕਾਰਡ ਹੈ ਇਸ ਦੀ ਵਿੱਚ ਉਹ ਹੁਣ ਇਹਨਾਂ ਦੇ ਕਨਸਰਨ ਜਿਹੜੇ ਉਥੋਂ ਦੇ ਹੈਗੇ ਨੇ ਜਿੱਥੋਂ ਦੇ ਰਹਿਸ਼ੀ ਹੈ ਗਾਜ਼ੀਆਬਾਦ ਅਰਮਜਨਗਰ ਜਾਂ ਉੱਧਦੇ ਯੂਪੀ ਦੇ ਉਥੋਂ ਫਿਰ ਉਹਨਾਂ ਦਾ ਪ੍ਰੀਵियस ਰਿਕਾਰਡ ਜਿਹੜਾ ਹੈਗਾ ਉੱਥੇ ਲੈ ਜਾਊਗਾ ਕੀ ਐਂਡ ਗੇਮ ਟਾਰਗੇਟ ਕੀ ਰਹਿੰਦੇ ਸੀ ਜਿਹੜੇ ਆਪ ਆਪਣੀ ਜਾਂ ਵਰਡੇ ਕਰਾਉਂਦੇ ਜਾਂ ਛੁੱਟੇ ਕਰਾਉਂਦੇ ਇਹ ਗਰੀਬ ਜਨਤਾ ਨੂੰ ਜਿਹੜੇ ਕੋਈ ਇਹਨਾਂ ਨੇ ਆਪਣਾ ਇੱਕ ਆਟੋ ਵੀ ਹਰ ਕੀਤਾ ਹੋਇਆ ਸੀ ਆਪ ਹੀ ਚਲਾਉਂਦੇ ਸੀਗੇ ਤੇ ਆਟੋ ਨੂੰ ਲੈ ਕੇ ਤੇ ਘੁੰਮਦੇ ਫਿਰਦੇ ਕਿਤੇ ਜਿਸ ਤਰ੍ਹਾਂ ਕੋਈ ਲੇਡੀਜ਼ ਕਲੀਆਂ ਮਿਲ ਜਾਂਦੀਆਂ ਸੀਗਾ ਤੇ ਉਹਨਾਂ ਪਰਿਵਾਰਾਂ ਨੂੰ ਜਾਂ ਉਸ ਘਰ ਨੂੰ ਟਾਰਗੇਟ ਕਰਕੇ ਉਹਨਾਂ ਨੂੰ ਇਦਾਂ ਦਾ ਚਾਂਸਾ ਦੇ ਕੇ ਲੁੱਟਦੇ ਸੀਗੇ ਕੀ ਸਾਡੇ ਕੋਲ ਕੋਈ ਪਾਲਤਿਕ ਵਿਦਿਆਲਾ ਦਾ ਸਿਸਟਮ ਵਰਤ استعمال ਕਰਦੇ ਜਾਂ ਕੋਈ ਡਿਫਰਟਾਈਜ਼ਰ ਦੇ ਕੋਲ ਨਹੀਂ ਜਸਟ ਗੱਲਾਂ ਬਾਤਾਂ ਦੇ ਵਿੱਚ ਗੱਲਾਂ ਲਾ ਕੇ ਅਗਲੇ ਨੂੰ ਡਰਾਉਣ ਤਾਂ ਕਹੇ ਮੈਨੂੰ ਡਰਾਉਣਾ ਮਤਲਬ ਤੁਹਾਡੇ ਫੈਮਿਲੀ ਤੇ ਆ ਹਫਤਾ ਜੂਗੀ ਜਾਂ ਇਸ ਤੇ ਤੁਹਾਡੇ ਪਤੀ ਨਾ ਹੋ ਜੂਗਾ ਇਦਾਂ ਤੁਹਾਡੇ ਬੱਚੇ ਨਾ ਹੋ ਜੂਗਾ ਤੁਸੀਂ ਆ ਕਰੋ ਇਸ ਤਰ੍ਹਾਂ ਕਰਕੇ ਗੱਲਾਂ ਚ ਲਾ ਕੇ ਹੀ ਅਗਲੇ ਨੂੰ ਇਹ ਚੀਟਿੰਗ ਕਰਦੇ ਸੀ